ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਅਸੀਂ ਇੱਕ ਧਾਰਮਿਕ ਸਥਾਨ, ਇੱਕ ਆਸਥਾ ਦੇ ਕੇਂਦਰ ਦੇ ਵਿੱਚ ਖੜ੍ਹੇ ਹਾਂ। ਮਾਣੂੰਕੇ ਗਿੱਲ ਪਿੰਡ ਦੇ ਵਿੱਚ ਸਾਡੇ ਬਹੁਤ ਹੀ ਅਜ਼ੀਜ਼, ਸਾਡੇ ਪਿਆਰ ਮੁਹੱਬਤ ਦੇ ਵਿੱਚ ਅੱਜ ਅਸੀਂ ਮਾਣੂੰਕੇ ਮਸੀਤ ਦੇ ਵਿੱਚ ਖੜ੍ਹੇ ਹਾਂ, ਜਿੱਥੇ ਇੱਕ ਤਾਮੀਲ ਦਿੱਤੀ ਜਾਂਦੀ ਹੈ ਉਹਨਾਂ ਬੱਚਿਆਂ ਨੂੰ ਜਿਹੜੇ ਇਸਲਾਮ ਦੇ ਵਿੱਚ ਪਰਪੱਕ ਹੁੰਦੇ ਨੇ, ਛੋਟੇ ਬੱਚਿਆਂ ਨੂੰ ਜਿਹੜੇ ਬਹੁਤ ਹੀ ਗਰੀਬ ਘਰਾਂ ਤੋਂ ਆਉਂਦੇ ਆ। ਇਸ ਮਸੀਤ ਦੇ ਵਿੱਚ ਉਹਨਾਂ ਨੂੰ ਪੜ੍ਹਾਈ ਕਰਵਾਈ ਜਾਂਦੀ ਆ, ਤਾਮੀਲ ਕਰਾਈ ਜਾਂਦੀ ਆ। ਉਹ ਇਹ ਸਾਡੇ ਇਸ ਅਸਥਾਨ ਦੇ ਉੱਪਰ ਬਹੁਤ ਮੌਜੂਦ ਜਿਹੜੇ ਸਾਡੇ ਕੋਲ ਕਾਜੀ ਲੁਕਮਾਨ ਮੁਹੰਮਦ ਜੀ, ਇਹ ਵੀ ਖੜ੍ਹੇ ਨੇ, ਪ੍ਰਧਾਨ ਜੀ ਖੜ੍ਹੇ ਨੇ, ਬੂਟਾ ਖਾਨ ਜਿਹੜੇ ਸਾਡੇ ਮੁਸਲਿਮ ਵੈਲਫੇਅਰ ਕਮੇਟੀ ਮਾਣੂੰਕੇ ਗਿੱਲ ਦੇ ਪ੍ਰਧਾਨ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਮੁਸਲਿਮ ਵੈਲਫੇਅਰ ਕਮੇਟੀ ਦੇ ਜਿਹੜੇ ਪੰਜਾਬ ਦੇ ਸਤਿਕਾਰਯੋਗ ਸੀਨੀਅਰ ਆਗੂ ਨੇ ਡਾਕਟਰ ਫਕੀਰ ਮੁਹੰਮਦ ਜੀ, ਚੇਅਰਮੈਨ ਸਾਹਿਬ। ਅੱਜ ਇੱਥੇ ਜਿਹੜੀ ਇਕੱਤਰਤਾ ਹੋਈ ਹੈ, ਜਿਹੜਾ ਇਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਮਸਜਿਦ ਦੇ ਉੱਪਰ ਕੰਮ ਚੱਲ ਰਿਹਾ, ਜਿਹੜਾ ਇਹਦੀ ਉਸਾਰੀ ਅਧੀਨ ਹੈ, ਉਸਾਰੀ ਅਧੀਨ ਹੈ। ਤੇ ਉੱਥੇ ਅਸੀਂ ਸਾਰੇ ਇਸੇ ਕਰਕੇ ਇਕੱਤਰਤ ਹੋਏ ਹਾਂ, ਸਾਡੇ ਸਾਰੇ ਅਹ, ਭਰਾ ਇਕੱਠੇ ਹੋਏ ਆ। ਤੇ ਉਸ ਚੱਲਦੇ ਕੰਮ ਦੇ ਵਿੱਚ ਕਹਿੰਦੇ ਆ ਵੀ ਅਹ, ਭਗਤ ਕਬੀਰ ਜੀ ਕਹਿੰਦੇ ਨੇ, ਚਿੜੀ ਚੁੰਝ ਭਰ ਕੇ ਲੈ ਗਈ ਤਾਂ ਨਦੀ ਨਾ ਘਟਿਓ ਨੀਰ। ਕਹਿੰਦੇ ਨੀਰ ਨਹੀਂ ਘਟਦਾ ਜੇ ਅਹ, ਆਪਾਂ ਚੁੰਝ ਭਰ ਕੇ ਲੈ ਜਾਵੇ ਸਾਗਰ ਦੇ ਵਿੱਚੋਂ, ਤੇ ਦਾਨ ਦਿੱਤਿਆਂ ਧਨ ਨਾ ਘਟੇ, ਕਹਿ ਗਏ ਭਗਤ ਕਬੀਰ। ਤੇ ਦਾਨ ਦਿੱਤੇ ਬਿਨਾਂ ਜਾਂ ਦਾਨ ਦੇ ਨਾਲ ਜਿਹੜਾ ਉਹ ਧਨ ਨਹੀਂ ਘਟਦਾ। ਤੇ ਚੱਲਦੇ ਇਸ ਕੰਮ ਦੇ ਵਿੱਚ ਅੱਜ ਇੱਥੇ ਸਾਰੇ ਮੌਜੂਦ ਹਸਤੀਆਂ ਖੜੀਆਂ ਵੀ ਚੱਲਦੇ ਕੰਮ ਦੇ ਵਿੱਚ ਆਪੋ ਆਪਣਾ ਹਿੱਸਾ ਪਾਉਣ। ਜਿਹੜੀ ਇਹ ਉਸਾਰੀ ਹੋ ਰਹੀ ਆ, ਮਸਜਿਦ ਦਾ ਕੰਮ ਚੱਲ ਰਿਹਾ, ਜਿੱਥੇ ਇਬਾਦਤ ਹੁੰਦੀ ਆ, ਜਿੱਥੇ ਉਸ ਪਾਕ ਮੁਹੱਬਤ ਦੇ ਵਿੱਚ ਅੱਲਾਹ ਤਾਲਾ ਨੂੰ ਯਾਦ ਕੀਤਾ ਜਾਂਦਾ ਹੈ, ਉਹਦੀ ਉਸਾਰੀ ਹੈ। ਉਸ ਉਸਾਰੀ ਦਾ ਜਿਹੜੀ ਕਾਰ ਸੇਵਾ ਚੱਲ ਰਹੀ ਹੈ, ਉਸ ਉਸਾਰੀ ਅਧੀਨ ਜਿਹੜੀ ਮਸਜਿਦ ਆ, ਉਹਦੇ ਵਾਸਤੇ ਬੇਨਤੀ ਕਰਨ ਵਾਸਤੇ ਅਸੀਂ ਇਕੱਠੇ ਹੋਏ ਆ ਵੀ ਆਪੋ ਆਪਣੇ ਜਿਹੜਾ ਦਸਵੰਧ ਕੱਢ ਕੇ ਉਹਦੇ ਵਿੱਚੋਂ ਇਸ ਦੇ ਵਿੱਚ ਆਪਣਾ ਹਿੱਸਾ ਪਾਇਆ ਜਾਵੇ। ਤੇ ਨਾਲ ਸਾਡੇ ਸਤਿਕਾਰਯੋਗ ਜਿਹੜੇ ਮੌਜੂਦ ਹਸਤੀਆਂ, ਇਹਨਾਂ ਦਾ ਇਹ ਵੀ ਕਹਿਣਾ ਹੈ ਵੀ ਕਿਸੇ ਅਕਾਊਂਟ ਦੇ ਵਿੱਚ ਪੈਸੇ ਪਾਉਣ ਦੀ ਲੋੜ ਨਹੀਂ, ਕੋਈ ਸੀਮੈਂਟ ਲਿਆਵੇ, ਕੋਈ ਬਜਰੀ ਲਿਆਵੇ, ਕੋਈ ਸਰੀਆ ਲਿਆਵੇ, ਇਸ ਤਰ੍ਹਾਂ ਜਿਹੜੀ ਹੈਗੀ ਆ ਇਹਦੀ ਸੇਵਾ ਕਰਵਾਈ ਜਾਵੇ।
ਜੀ ਅਸਲਾਮ ਵਾਲੇਕਮ। ਮੁਸਲਿਮ ਭਾਈਚਾਰੇ ਨੂੰ ਤੇ ਔਰ ਆਪਣੇ ਸਿੱਖ ਭਾਈਚਾਰੇ ਨੂੰ ਸਤਿ ਸ੍ਰੀ ਅਕਾਲ। ਜਿਹੜੇ ਬਾਹਰੋਂ ਆਏ ਬੰਦੇ ਇਨਸਾਨ, ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ।
ਸਾਡਾ ਮਤਲਬ ਕਹਿਣ ਦਾ ਇਹੀ ਹੈ ਜੀ ਵੀ ਜਿਹੜਾ ਮਾਣੂੰਕੇ ਦੀ ਮਸਜਿਦ ਦਾ ਕੰਮ ਚੱਲਦਾ ਆਪਣੇ ਪਿੰਡ ਦਾ, ਇਹ ਮਸਜਿਦ ਦਾ ਕੰਮ ਹੁਣ ਚੱਲਦੇ ਵਿੱਚ ਯੋਗਦਾਨ ਪਾਓ ਜਿੰਨਾ ਹੋ ਸਕਦਾ। ਭਰਪੇ ਦਾ ਕੰਮ ਆ, ਭਰਾਵਾਂ ਦਾ ਕੰਮ ਆ, ਤੇ ਜੋ ਸੀਮੈਂਟ ਦੇ ਸਕਦਾ, ਸਰੀਆ ਦੇ ਸਕਦਾ, ਇੱਟਾਂ ਦੇ ਸਕਦਾ, ਕੋਈ ਵੀ ਮਦਦ ਕਰ ਸਕਦਾ, ਮਦਦ ਕਰੋ। ਆਪਣੇ ਪਿੰਡ ਦਾ ਕੰਮ ਹੈ ਜੀ। ਜਿਵੇਂ ਆਪਣੀਆਂ ਦੂਜੀਆਂ ਜਗ੍ਹਾ, ਡੇਰੇ, ਗੁਰਦੁਆਰਾ ਸਾਹਿਬ ਬਣੇ ਹੋਏ ਆ, ਇਸ ਤਰ੍ਹਾਂ ਇਹ ਵੀ ਸ਼ਾਨ ਬਣੇ। ਰੋਡ ਦੇ ਉੱਪਰ ਹੈ, ਠੀਕ ਹੈ ਜੀ। ਇਹਦਾ ਥੋੜਾ ਧਿਆਨ ਦੇ ਕੇ ਕੰਮ ਕੀਤਾ ਜਾਵੇ ਤੇ ਸਾਡੀ ਮਦਦ ਕੀਤੀ ਜਾਵੇ ਜੀ।
ਅਸਲਾਮ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁਹੂ। ਅੱਜ ਅਸੀਂ ਮਾਣੂਕੇ ਪਿੰਡ ਦੇ ਵਿੱਚ ਜੀਟੀ ਰੋਡ ਤੇ ਬਣ ਰਹੀ ਮਸਜਿਦ ਦੇ ਵਿੱਚ ਖੜੇ ਹਾਂ। ਇਹ ਇਕੱਲੀ ਮਸਜਿਦ ਹੀ ਨਹੀਂ, ਇਹ ਮਦਰਸਾ ਵੀ ਚੱਲ ਰਿਹਾ ਇੱਥੇ। ਇੱਥੇ ਬਾਹਰੋਂ ਬੱਚੇ ਆ ਕੇ, ਜੋ ਗਰੀਬ ਘਰਾਂ ਦੇ, ਉਹ ਇੱਥੇ ਆ ਕੇ ਹੀ ਰਹਿੰਦੇ ਆ ਤੇ ਰੋਟੀ ਪਾਣੀ ਇੱਥੇ ਹੀ ਖਾਂਦੇ ਆ। ਇਸ ਮਸਜਿਦ ਦੇ ਵਿੱਚ ਅਧੂਰੀ ਪਈ ਆ ਜੀ। ਇਸ ਦੀ ਤੁਸੀਂ ਤੁਹਾਨੂੰ ਇਹ ਕਿਹਾ ਜਾਂਦਾ ਕਿ ਇਹਦੀ ਮਦਦ ਕਰੋ ਤਾਂ ਕਿ ਪੂਰੀ ਹੋ ਜਾਵੇ। ਜਿਸ ਤਰੀਕੇ ਨਾਲ ਹੋਰ ਜਿਵੇਂ ਧਾਰਮਿਕ ਜਗ੍ਹਾ ਬਣਾਈਆਂ ਜਾਂਦੀਆਂ ਨੇ, ਇਸੇ ਤਰ੍ਹਾਂ ਹੀ ਇਹ ਰੱਬ ਦਾ ਘਰ ਆ, ਜਿੱਥੇ ਕਿ ਰੱਬ ਦੀ ਇਬਾਦਤ ਕੀਤੀ ਜਾਂਦੀ ਆ। ਤੇ ਤੁਸੀਂ ਵੱਧ ਤੋਂ ਵੱਧ ਯੋਗਦਾਨ ਪਾਓ। ਧੰਨਵਾਦ।
ਜੀ, ਅਸਲਾਮ ਵਾਲੇਕੁਮ ਵਰਹਿਮਤੁল্ਲਾਹਿ ਵਬਰਕਾਤੁਹੂ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਹੂੰ ਅੱਲਾਹ ਦੇ ਨਾਮ ਦੇ ਨਾਲ ਜੋ ਨਿਹਾਇਤ ਮਿਹਰਬਾਨ ਔਰ ਰਹਿਮ ਕਰਨ ਵਾਲਾ ਹੈ। ਮੈਂ ਇਸ ਚੀਜ਼ ਦੀ ਤਾਇਦ ਕਰਦਾ ਹੂੰ ਕਿ ਸਾਡੇ ਜਿਹੜੇ ਮੁਅੱਜ਼ਜ਼ ਮਹਿਮਾਨ ਉਹ ਪਹਿਲੇ ਬੋਲੇ हैं ਮੇਰੇ ਤੋਂ ਕਿ ਜਿਹੜਾ ਮਸਜਿਦ ਦਾ ਤਾਮੀਰੀ ਕੰਮ ਸ਼ੁਰੂ ਹੈ, ये काम चल रहा बड़े और इस मस्जिद का जो काम है, ये आप लोगों की ही मदद ਦੇ ਨਾਲ ਚੱਲ रहा। कोई माकूल आमदन नहीं है, बल्कि आप ਜਿੰਨੇ ਵੀ ਭਾਈਚਾਰਾ ਹੈ, ਪੂਰੀ ਇਨਸਾਨੀਅਤ ਦਾ ਸਭ ਦੇ ਨਾਲ ਹੀ ਮਤਲਬ ਜੋ ਹੈ ਇਹ ਧਾਰਮਿਕ ਜਗ੍ਹਾ ਹੈ ਵੀ ਆਪਾਂ ਜਿੰਨੀ ਵੀ ਹੋ ਸਕਦੀ ਹੈ ਵੱਧ ਤੋਂ ਵੱਧ ਇਸ ਦੀ ਮਦਦ ਕੀਤੀ ਜਾਵੇ। ਇੱਟਾਂ ਦੇ ਨਾਲ ਸਰੀਆ, ਸੀਮੈਂਟ, ਬਜਰੀ, ਰੇਤਾ, ਜੋ ਵੀ ਕੋਈ ਦੇ ਸਕਦਾ ਹੈ, ਉਹ ਇੱਥੇ ਦਾਨ ਕਰ ਸਕਦਾ ਹੈ। ਉਹਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਮਤਲਬ ਵੱਖ-ਵੱਖ ਧਰਮਾਂ ਦੇ ਲੋਕ ਆ, ਪਰ ਇੱਕ ਕਮਿਊਨਿਟੀ ਦਾ ਮੈਸੇਜ ਵੀ ਜਾ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ, ਬਿਲਕੁਲ ਅਹ ਸੱਚ ਕਿਹਾ ਤੁਸੀਂ। ਇਹ ਇੱਕ ਬਹੁਤ ਵੱਡਾ ਮੈਸੇਜ ਹੈ। ਕੁੱਲ ਭਾਈਚਾਰਾ ਜਿਹੜਾ ਇੱਥੇ ਸ਼ਾਮਲ ਹੈ ਤੇ ਤੁਹਾਨੂੰ ਖਾਈ ਸਾਹਿਬ, ਬੂਟਾ ਖਾਨ ਜੀ, ਇਹਨਾਂ ਨੇ ਤੁਹਾਨੂੰ ਤਕਰੀਬਨ ਦੱਸ ਹੀ ਦਿੱਤਾ। ਤੁਸੀਂ ਕਿਸੇ ਵੀ ਰੂਪ ਵਿੱਚ ਜਿਹੜੀ ਸੇਵਾ ਇੱਥੇ ਭੇਜ ਸਕਦੇ ਹੋ, ਜੋ ਵੀ ਤੁਹਾਨੂੰ ਸ਼ਰਧਾ, ਮਤਲਬ ਥੋੜੇ ਤੋਂ ਥੋੜਾ, ਬਹੁਤੇ ਚੋਂ ਬਹੁਤਾ, ਮਾਇਆ ਦੇ ਰੂਪ ਚ ਇਹ ਤੁਹਾਨੂੰ ਜਿਹੜੇ ਨੰਬਰ ਦਿੱਤੇ ਹੋਏ ਤੁਹਾਨੂੰ, ਉਹਨਾਂ ਤੇ ਵੀ ਭੇਜ ਸਕਦੇ ਹੋ। ਅਗਰ ਤੁਸੀਂ ਕੋਈ ਸਮੱਗਰੀ ਭੇਜਣਾ ਚਾਹੁੰਦੇ ਹੋ ਤੇ ਬੜੀ ਖੁਸ਼ੀ ਨਾਲ ਭੇਜ ਸਕਦੇ ਹੋ। ਤੇ ਆਪਣੇ ਕਮਾਈ ਚੋਂ ਹਿੱਸਾ ਪਾਉਂਦੇ ਹੋਏ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਜਗਜੀਤ ਜੀ, ਸਮਾਜ ਸੇਵੀ ਹੋ ਤੁਸੀਂ, ਹਰ ਕਾਰਜਾਂ ਦੇ ਵਿੱਚ ਸਮਾਜ ਦੇ ਵਿੱਚ ਤੁਸੀਂ ਹਮੇਸ਼ਾ ਮੋਹਰੀ ਰਹੇ ਹੋ ਔਰ ਅੱਜ ਮੁਸਲਮਾਨ ਭਾਈਚਾਰੇ ਲਈ ਕੀ ਕਹਿਣਾ ਚਾਹੁੰਦੇ ਹੋ? ਇੱਕ ਛੋਟਾ ਜਿਹਾ ਮੁੱਦਾ ਉਹਨਾਂ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਪਹਿਲਾਂ ਤਾਂ ਜਿੰਨੇ ਵੀ ਇੱਥੇ ਛੋਟੇ ਜਿਹੇ ਸੱਦੇ ਤੇ ਪੱਤਰਕਾਰ ਭਾਈਚਾਰਾ ਅਤੇ ਮੋਹਤਬਰ ਬੰਦੇ ਜਿੰਨੇ ਵੀ ਇਕੱਠੇ ਹੋਏ ਆ, ਸਾਰਿਆਂ ਦਾ ਮੈਂ ਇੱਥੋਂ ਦੇ ਪ੍ਰਬੰਧਕਾਂ ਵੱਲੋਂ ਅਤੇ ਸਾਡੇ ਗ੍ਰਾਮ ਪੰਚਾਇਤ ਮਾਣੂੰਕੇ ਵੱਲੋਂ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਨੂੰ ਆਖਦੇ ਹਾਂ। ਜਿੱਥੋਂ ਗੱਲ ਰਹਿ ਗਈ ਅੱਜ ਇਕੱਠੇ ਹੋਣ ਦੀ, ਜਗਵੀਰ ਜੀ, ਉਹ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਇੱਥੇ ਸਾਡੇ ਇੱਕ ਧਾਰਮਿਕ ਸਥਾਨ ਦਾ ਹੋਣ ਦੇ ਨਾਂ ਤੇ ਵੀ ਇੱਥੇ ਕੰਮ ਚੱਲ ਰਿਹਾ ਮਸਜਿਦ ਦਾ, ਕਿਉਂਕਿ ਜਦੋਂ ਵੀ ਕੋਈ ਇੱਥੋਂ ਹੀ ਲੰਘਦਾ ਸੀਗਾ ਤੇ ਹਰੇਕ ਬੰਦੇ ਦੇ ਧਿਆਨ 'ਚ ਇਹੀ ਗੱਲ ਆਉਂਦੀ ਸੀ ਵੀ ਯਾਰ ਮਸਜਿਦ ਬਣਾਉਣ ਵਾਲੀ ਆ, ਕਿਉਂਕਿ ਜਿਹੜੀ ਉਹਦੀ ਇਮਾਰਤ ਹੈ ਉਹ ਰੋਡ ਉੱਚੇ ਹੋਣ ਦੇ ਕਾਰਨ ਜਿਹੜੀ ਉਹ ਨੀਵੀਂ ਹੋ ਗਈ ਸੀ। ਇਸ ਕਰਕੇ ਸਾਰੇ ਪ੍ਰਬੰਧਕਾਂ ਨੇ ਸੋਚਿਆ ਕਿ ਜਿਹੜੀ ਇਹਦੀ ਇਮਾਰਤ ਨੂੰ ਨਵਾਂ ਬਣਾਇਆ ਜਾਵੇ ਤੇ ਕੋਈ ਵੀ ਜਿਹੜਾ ਕੰਮ ਹੁੰਦਾ ਉਹ ਬੰਦਾ ਇਕੱਲਾ ਨਹੀਂ ਕਰ ਸਕਦਾ, ਸਾਰਿਆਂ ਦੇ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ। ਇਸ ਕਰਕੇ ਅਹ, ਮੇਰੇ ਤੋਂ ਪਹਿਲਾਂ ਸੀਨੀਅਰ ਬੰਦਿਆਂ ਨੇ ਵੀ ਕਾਫੀ ਅਪੀਲ ਕਰਤੀ ਹੈ ਤੇ ਅਸੀਂ ਇਹੀ ਕਹਿੰਦੇ ਆ ਐਨ ਆਰ ਆਈ ਭਰਾਵਾਂ ਨੂੰ ਸਾਰਿਆਂ ਨੂੰ ਅਤੇ ਨਗਰ ਨਿਵਾਸੀਆਂ ਨੂੰ ਵੀ ਵੱਧ ਚੜ੍ਹ ਕੇ ਇਸ ਯੋਗਦਾਨ ਵਿੱਚ ਆਪਾਂ ਹਿੱਸਾ ਪਾਈਏ। ਜਿਸ ਤਰ੍ਹਾਂ ਮੀਆਂ ਜੀ ਨੇ ਦੱਸਿਆ ਵੀ ਆਪਦੀ ਮਰਜ਼ੀ ਮੁਤਾਬਕ ਜਿਹੜਾ ਬੰਦਾ ਕਹੂਗਾ ਸਾਨੂੰ ਭਾਈ ਫਲਾਣੇ ਦੁਕਾਨ ਤੋਂ ਆਹ ਸਮਾਨ ਚੱਕ ਲਓ, ਉਹ ਸਾਨੂੰ ਆਪਦਾ ਨਾਮ ਪਤਾ ਦੱਸੋ, ਅਸੀਂ ਇੱਥੋਂ ਦੀ ਜਿਹੜੀ ਤੁਹਾਡੀ ਹਾਜ਼ਰੀ ਇੱਥੇ ਲਗਾਈ ਜਾਵੇਗੀ ਵੀ ਕਿਹੜੇ ਬੰਦੇ ਵੱਲੋਂ ਕਿਹੜੀ ਸੇਵਾ ਆਈ ਹੈ। ਦੂਸਰੀ ਗੱਲ ਕੀਤੀ ਜਾਵੇ ਵੀ ਸਾਡੇ ਮਾਣੂੰਕੇ ਗਿੱਲ ਇੱਕ ਦਰਵੇਸ਼ਾਂ ਦਾ ਪਿੰਡ ਮੰਨਿਆ ਜਾਂਦਾ, ਇਹ ਦਰਵੇਸ਼ਾਂ ਦੀ ਦਰਵੇਸ਼ਾਂ ਦੀ ਮਸਜਿਦ ਆ ਤੇ ਸਾਰੇ ਭਾਈਚਾਰੇ ਦੀ ਸਾਂਝੀ ਮਸਜਿਦ ਆ, ਕਿਉਂਕਿ ਆਮ ਹੀ ਬਜ਼ੁਰਗਾਂ ਤੋਂ ਸੁਣਦੇ ਆ, ਸਾਡੀ ਉਮਰ ਛੋਟੀ ਹੈ, ਵੀ ਜਦੋਂ ਕੋਈ ਵੰਡ ਵੇਲੇ ਵੀ ਅਹ, ਇੱਕ ਸਾਡੇ ਪੁਰਾਣੇ ਬਜ਼ੁਰਗਾਂ ਨੇ ਇੱਕ ਸ਼ਰਨ ਦਿੱਤੀ ਸੀ ਵੀ ਅਸੀਂ ਉਹ ਪਿਆਰ ਨੂੰ ਭੁੱਲ ਨਹੀਂ ਸਕਦੇ, ਅਸੀਂ ਉਹ ਪਿਆਰ ਨੂੰ ਬਰਕਰਾਰ ਰੱਖਣਾ ਚਾਹੁੰਦੇ ਹਾਂ ਕਿ ਇਸ ਪਿਆਰ ਨੂੰ ਅਸੀਂ ਇੱਕ ਲੋਕਾਂ ਦੇ ਸਾਹਮਣੇ ਸਾਬਤ ਕਰ ਦਈਏ ਵੀ ਇੱਕ ਪਿੰਡ ਦੇ ਜਿਹੜੇ ਪਿਆਰ ਨੇ ਜਾਂ ਪਿੰਡ ਦੇ ਇਕੱਤਰਤਾ ਨੇ, ਪਿੰਡ ਦੇ ਇਤਫਾਕ ਨੇ ਜਾਂ ਏਕੇ ਨੇ ਜਿਹੜੀ ਮਸਜਿਦ ਆ ਬਹੁਤ ਸੋਹਣੀ ਬਣਾਤੀ। ਤੇ ਆਪਾਂ ਹਰੇਕ ਕੰਮਾਂ ਵਾਸਤੇ ਵੱਧ ਚੜ੍ਹ ਕੇ ਹਿੱਸਾ ਪਾਉਣੇ ਆ ਤੇ ਤੁਹਾਡੇ ਸਾਰਿਆਂ ਅੱਗੇ ਅਸੀਂ ਬੇਨਤੀ ਕਰਦੇ ਹਾਂ ਕਿ ਵੀ ਜਿੰਨੇ ਵੀ ਜੋਗੇ ਤਿਲ ਫੁੱਲ, ਜਿੰਨਾ ਵੀ ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ, ਜਿੰਨਾ ਵੀ ਤੁਸੀਂ ਦੇ ਦੋਗੇ, ਪ੍ਰਮਾਤਮਾ ਦੇ ਘਰ ਵਿੱਚ ਤੁਹਾਡਾ ਲੇਖਾ ਜਿਹੜਾ ਉਹ ਕਹਿੰਦਾ ਲਿਖਿਆ ਜਾਊਗਾ, ਤੁਹਾਡਾ ਕੀਤਾ ਹੋਇਆ ਸ਼ੁਭ ਕੰਮ ਇੱਥੇ ਦਿਸੂਗਾ। ਅਸੀਂ ਸਾਰੇ ਪ੍ਰਬੰਧਕਾਂ ਵੱਲੋਂ ਤੁਹਾਡਾ ਧੰਨਵਾਦ ਕਰਾਂਗੇ ਅਤੇ ਆਸ ਕਰਦੇ ਹਾਂ ਕਿ ਤੁਸੀਂ ਸਾਰਿਆਂ ਦੀ ਬੇਨਤੀ ਨੂੰ ਪ੍ਰਵਾਨ ਕਰੋਗੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇੱਕ ਸੋਹਣੀ ਮਸਜਿਦ ਤਿਆਰ ਕਰਕੇ ਛੋਟੇ ਬੱਚਿਆਂ ਨੂੰ ਜਾਂ ਇੱਥੇ ਜਿੰਨੇ ਵੀ ਭਾਈਚਾਰਾ ਆਉਂਦਾ ਹੈ, ਉਹਨਾਂ ਨੂੰ ਇੱਕ ਚੰਗਾ ਗਿਫਟ ਤਿਆਰ ਕਰਕੇ ਦੇ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you, ਮਿਹਰਬਾਨੀ।